ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਨੀ ਕਿ ਜਿਹੜਾ ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਲਿਆਂਦਾ ਗਿਆ ਕਿ 18 ਸਾਲ ਦੀ ਉਮਰ ਤੋਂ ਘੱਟ ਕੋਈ ਵੀ ਵਿਅਕਤੀ ਜੇ ਕੋਈ ਵੀ ਵਹੀਕਲ ਚਲਾਉਂਦਾ ਫੜਿਆ ਜਾਂਦਾ ਤੇ ਉਹਦੇ ਉੱਪਰ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾਊਗੀ। ਔਰ ਮੈਂ ਕਹਿੰਦਾ ਵੀ ਇਹ ਸਰਕਾਰ ਦਾ ਇੱਕ ਵਧੀਆ ਫੈਸਲਾ, ਕਿਉਂਕਿ ਇਹਦੇ ਨਾਲ ਕੀ ਆ ਕਿ ਐਕਸੀਡੈਂਟ ਹੋਣ ਦੇ ਚਾਂਸ ਜੋ ਆ ਉਹ ਜਿਹੜੇ ਕਾਫੀ ਘਟਣਗੇ। ਉਹਦਾ ਕਾਰਨ ਇਹ ਵੀ ਰਹੂਗਾ ਕਿ ਜਿਵੇਂ ਕੋਈ ਛੋਟੇ ਛੋਟੇ ਬੱਚੇ ਆਮ ਹੀ ਜਿਹੜੇ ਸਕੂਲਾਂ ਦੇ ਵਿੱਚ ਵੀ ਜਾਂਦੇ ਨੇ ਜਾਂ ਸ਼ਹਿਰਾਂ ਦੇ ਵਿੱਚ ਵੀ ਮੋਟਰਸਾਈਕਲ ਭਜਾਈ ਫਿਰਦੇ ਨੇ, ਤੇ ਕਈ ਵਾਰਾਂ ਦਾ ਕਿ ਕਈ ਵਾਰਾਂ ਕੋਈ ਹਾਦਸਾ ਹੋ ਜਾਂਦਾ, ਬੱਚੇ ਕੋਲ ਬ੍ਰੇਕ ਵਗੈਰਾ ਜਾਂ ਨਹੀਂ ਲੱਗਦੀ। ਇਹਦੇ ਨਾਲ ਕੀ ਹੋਊਗਾ ਕਿ ਬੱਚਿਆਂ ਨੂੰ ਥੋੜ੍ਹਾ ਡਰ ਵੀ ਰਹੂਗਾ। ਔਰ ਕਈ ਦੇ ਸ਼ਹਿਰਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜੀ ਇਹਨਾਂ ਦੇ ਉੱਪਰ ਸਖਤੀ ਕੀਤੀ ਵੀ ਗਈ ਆ, ਔਰ ਮੈਂ ਕਹਿੰਦਾ ਵੀ ਇਹਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੀ ਆ ਉਹ ਸਖਤਾਈ ਕਰਨੀ ਚਾਹੀਦੀ ਆ। ਔਰ ਮੈਂ ਇਹ ਵੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਇਹ ਗੌਰਮੈਂਟ ਦੇ ਫੈਸਲੇ ਨੂੰ ਐਵੇਂ ਨਾ ਕਹਿਣ ਵੀ ਸਾਡੇ ਬੱਚਿਆਂ ਨੂੰ ਜਾਂ ਸਾਨੂੰ ਆਉਣ ਜਾਣ 'ਚ ਤੰਗੀ ਹੁੰਦੀ ਆ। ਤੁਸੀਂ ਇਹ ਸੋਚ ਕੇ ਦੇਖੋ ਕਿ ਇਹ ਤੁਹਾਡੇ ਬੱਚਿਆਂ ਦੀ ਭਲਾਈ ਵਾਸਤੇ ਹੀ ਆ, ਕਿਉਂਕਿ ਜੇ ਬੱਚੇ ਨੂੰ ਡਰ ਰਹੂਗਾ ਵੀ ਅਸੀਂ ਮੋਟਰਸਾਈਕਲ ਨਹੀਂ ਲੈ ਕੇ ਜਾਣਾ ਤੇ ਉਹਦਾ ਫਾਇਦਾ ਆਪਾਂ ਨੂੰ ਹੀ ਹੋਏਗਾ। ਔਰ ਖਾਸ ਕਰਕੇ ਜਿਹੜੇ ਬੱਚੇ ਸਕੂਲ ਜਾਂਦੇ ਨੇ, ਉਹਨਾਂ ਦੇ ਮਾਂ ਪਿਓ ਨੂੰ ਵੀ ਇਹ ਗੱਲ ਮੰਨਣੀ ਚਾਹੀਦੀ ਆ ਕਿ ਉਹ ਆਪਣੇ ਬੱਚੇ ਨੂੰ ਆ ਜਿਹੜਾ ਉਹ ਸਕੂਲ ਬੱਸ ਦੇ ਉੱਪਰ ਹੀ ਭੇਜਣ, ਮੋਟਰਸਾਈਕਲ ਤੇ ਨਾ ਭੇਜਣ ਤਾਂ ਚੰਗੀ ਗੱਲ ਹੈ। ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਸਕੂਲਾਂ ਦੇ ਵਿੱਚ ਜਦੋਂ ਵੀ ਬੱਚੇ ਜਾਂਦੇ ਨੇ ਜਾਂ ਆਉਂਦੇ ਨੇ, ਬਹੁਤ ਜ਼ਿਆਦਾ ਉਹ ਤਿੰਨ ਤਿੰਨ ਚਾਰ ਚਾਰ ਜਾਣੇ ਮੋਟਰਸਾਈਕਲ ਦੇ ਉੱਪਰ ਚੜ੍ਹ ਕੇ ਤੇ ਫਿਰ ਉਹ ਰੇਸਾਂ ਲਾਉਂਦੇ ਨੇ, ਇੱਕ ਦੂਜੇ ਦੇ ਅੱਗੇ ਪਿੱਛੇ ਭਜਾਉਂਦੇ ਨੇ। ਉਹਦੇ ਨਾਲ ਕਈ ਥਾਵਾਂ ਤੇ ਕਈ ਐਕਸੀਡੈਂਟ ਵੀ ਹੋ ਜਾਂਦਾ, ਸੱਟ ਫੇਟ ਵੀ ਬੱਚੇ ਨੂੰ ਲੱਗ ਜਾਂਦੀ ਆ। ਫਿਰ ਆਪਾਂ ਸਕੂਲ ਨੂੰ ਕਹਿ ਦਿੰਦੇ ਹਾਂ ਕਿ ਫਿਰ ਆਪਾਂ ਸਕੂਲ ਵਾਲਿਆਂ ਨੂੰ ਕਹਿ ਦਿੰਦੇ ਹਾਂ ਕਿ ਸਾਡੇ ਬੱਚੇ ਦੀ ਦੇਖਭਾਲ ਨਹੀਂ ਕਰਦੇ। ਔਰ ਜੇ ਤੁਹਾਡੇ ਬੱਚੇ ਬੱਸ ਤੇ ਜਾਣਗੇ ਤੇ ਸਭ ਤੋਂ ਸੇਫ ਰਹਿਣਗੇ, ਕਿਉਂਕਿ ਬੱਸ ਤੇ ਜਾਣ ਨਾਲ ਕੀ ਆ ਕਿ ਡਰਾਈਵਰ ਦੀ ਜ਼ਿੰਮੇਵਾਰੀ ਰਹਿੰਦੀ ਆ। ਉਹ ਛੁੱਟੀ ਹੋਣ ਤੋਂ ਬਾਅਦ ਵੀ ਫਿਰ ਡਰਾਈਵਰ ਦੀ ਜ਼ਿੰਮੇਵਾਰੀ ਰਹਿੰਦੀ ਹੈ ਕਿ ਤੁਹਾਡੇ ਬੱਚੇ ਨੂੰ ਤੁਹਾਡੇ ਘਰ ਤੱਕ ਜਿਹੜਾ ਉਹ ਛੱਡ ਕੇ ਜਾਵੇ। ਕਿਉਂਕਿ ਹੁਣ ਜੇ ਬੱਚਾ ਮੋਟਰਸਾਈਕਲ ਤੇ ਗਿਆ ਵਾ, ਮੋਟਰਸਾਈਕਲ ਤੇ ਸਕੂਲੋਂ ਨਿਕਲ ਕੇ ਅਗਲੇ ਪਾਸੇ ਉਹ ਤਿੰਨ ਚਾਰ ਉਹਦੇ ਨਾਲ ਯਾਰ ਦੋਸਤ ਹੋਰ ਖਲੋਤੇ ਹੁੰਦੇ ਆ, ਉਹ ਨਾਲ ਬਹਿ ਜਾਂਦੇ ਉਹਦੇ, ਫਿਰ ਉਹ ਭਜਾਉਂਦੇ ਨੇ, ਰੇਸਾਂ ਲਾਉਂਦੇ ਨੇ ਇੱਕ ਦੂਜੇ ਦੇ ਮਗਰ, ਤੇ ਤਾਂ ਕਰਕੇ ਫਿਰ ਸੱਟ ਫੇਟ ਵੀ ਲੱਗਦੀ ਆ। ਹੁਣ ਜੇ ਪੰਜਾਬ ਪੁਲਿਸ ਇਹਦੇ ਉੱਪਰ ਸਖਤਾਈ ਕਰੇਗੀ, ਉਹ ਹੋਣ ਵੀ ਲੱਗ ਪਈ ਆ, ਕਈ ਸ਼ਹਿਰਾਂ ਦੇ ਵਿੱਚ ਤਾਂ ਸਖਤਾਈ ਕਰ ਵੀ ਦਿੱਤੀ ਆ, ਉਹ ਚੰਗੀ ਗੱਲ ਆ। ਔਰ ਪੰਜਾਬ ਪੁਲਿਸ ਨੂੰ ਵੀ ਇਹਦੇ ਉੱਪਰ ਜਿਹੜੀ ਆ ਉਹ ਹੋਰ ਜ਼ਿਆਦਾ ਸਖਤਾਈ ਕਰਨੀ ਚਾਹੀਦੀ ਆ। ਨਾਕੇ ਲਾ ਕੇ ਕੋਈ ਵੀ ਇੱਕ ਵਾਰੀ ਬੱਚੇ ਨੂੰ ਸਮਝਾਓ ਵੀ ਬੇਟਾ ਜਿਹੜੀ ਆ ਤੁਸੀਂ ਮੋਟਰਸਾਈਕਲ ਨਹੀਂ ਲੈ ਕੇ ਆਉਣਾ।
ਉਹ ਪਹਿਲੀ ਗੱਲ ਤੇ ਇਹ ਜਿਹੜੀ ਖਬਰ ਆ, ਤਕਰੀਬਨ ਸਾਰੇ ਪੰਜਾਬ 'ਚ ਲੋਕਾਂ ਨੂੰ ਪਤਾ ਲੱਗ ਹੀ ਗਿਆ ਕਿ 18 ਸਾਲ ਦੀ ਘੱਟ ਉਮਰ ਤੋਂ ਜੇ ਕੋਈ ਬੱਚਾ ਮੋਟਰਸਾਈਕਲ ਲੈ ਕੇ ਜਾਂਦਾ ਤੇ ਉਹਨੂੰ ਪੰਜਾਬ ਪੁਲਿਸ ਨੇ ਉਹਦੇ ਉੱਪਰ ਜਿਹੜੀ ਆ ਉਹ ਕਾਰਵਾਈ ਕਰਨੀ ਆ। ਔਰ ਕਾਫੀ ਮੈਂ ਸਕੂਲਾਂ 'ਚ ਦੇਖਿਆ ਵਾ, ਉਹ ਘਟ ਵੀ ਗਿਆ ਵਾ ਕਿ ਜਿਹੜੇ ਬੱਚੇ ਸੀ ਉਹ ਤਕਰੀਬਨ ਹੁਣ ਬੱਸ ਤੇ ਜਿਹੜੇ ਆ ਉਹ ਆਉਣ ਲੱਗ ਪਏ ਆ। ਉਹ ਚੰਗੀ ਗੱਲ ਆ, ਉਹਦੇ ਵਿੱਚ ਸਾਡੇ ਬੱਚਿਆਂ ਦੀ ਵੀ ਸੇਫਟੀ ਆ। ਉਹ ਜਿਹੜੇ ਕੁਛ ਥੋੜ੍ਹੇ ਬਹੁਤ ਰਹਿ ਗਏ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਮੋਟਰਸਾਈਕਲ ਤੇ ਨਾ ਆਉਣ, ਸਕੂਲ ਬੱਸ ਤੇ ਆਓ ਤੇ ਸਕੂਲ ਬੱਸ ਤੇ ਜਾਓ, ਤਾਂ ਕਿ ਤੁਹਾਡੀ ਵੀ ਸੇਫਟੀ ਰਹੇਗੀ, ਬੱਚਿਆਂ ਦੀ ਵੀ ਸੇਫਟੀ ਰਹੇਗੀ। ਕਿਉਂਕਿ ਅੱਜ ਕੱਲ੍ਹ ਹੈ ਕੀ ਆ ਕਿ ਇੱਕੋ ਇੱਕ ਤੇ ਜਿਹੜਾ ਵਾ ਉਹ ਬੱਚਾ ਹੈ ਲੋਕਾਂ ਦਾ। ਔਰ ਕਈਆਂ ਨੂੰ ਹੋਊਗਾ ਵੀ ਯਾਰ ਸਾਡਾ ਬੱਚਾ ਮੋਟਰਸਾਈਕਲ ਤੇ ਵਧੀਆ ਜਾਂਦਾ ਸੀ, ਭਜਾਉਂਦਾ ਨਹੀਂ ਸੀ, ਆਪਦਾ ਟਾਈਮ ਨਾਲ ਜਾਂਦਾ ਸੀ, ਟਾਈਮ ਨਾਲ ਆਉਂਦਾ ਸੀ। ਮੈਂ ਮੰਨਦਾ, ਪਰ ਮੰਨ ਲਓ ਕਿ ਜੇ ਕੱਲ੍ਹ ਨੂੰ ਤੁਹਾਡਾ ਬੱਚਾ ਠੀਕ ਜਾ ਰਿਹਾ ਵਾ ਤੇ ਬੱਚਾ ਬੇਸ਼ੱਕ ਆਪਣੀ ਸਾਈਡ ਤੇ ਜਾਣ ਡਿਆ, ਕੋਈ ਸਾਈਡ ਮਾਰ ਜਾਵੇ, ਤੇ ਉਹਦੇ ਨਾਲੋਂ ਇਹ ਚੰਗਾ ਵਾ ਕਿ ਜੇ ਬੱਚਾ ਬੱਸ ਤੇ ਜਾਏਗਾ ਤੇ ਬੱਸ ਤੇ ਆਏਗਾ, ਤੇ ਉਹਦੇ ਨਾਲ ਦੀ ਸੇਫਟੀ ਹੋਰ ਕਿਤੇ ਨਹੀਂ ਹੋ ਸਕਦੀ। ਹਾਂ, ਮੋਟਰਸਾਈਕਲ ਤੇ ਜਾਣਾ ਜ਼ਿਆਦਾ ਜ਼ਰੂਰੀ ਵੀ ਕਿਤੇ ਪੈ ਗਿਆ ਤੇ ਮੋਟਰਸਾਈਕਲ ਤੇ ਜ਼ਰੂਰ ਜਾਓ, ਆਪਣੀ ਸੇਫਟੀ ਜ਼ਰੂਰ ਰੱਖੋ। ਇਹ ਜਿਹੜਾ ਕਾਨੂੰਨ ਲਿਆਂਦਾ ਗਿਆ, ਇਹ ਸੇਫਟੀ ਵਾਸਤੇ ਲਿਆਂਦਾ ਗਿਆ ਕਿ ਜਿਹੜਾ ਵਾ ਛੋਟੇ ਬੱਚਿਆਂ ਨੂੰ ਡਰ ਰਵੇ ਵੀ ਹਾਂ, ਅਸੀਂ ਮੋਟਰਸਾਈਕਲ ਲੈ ਕੇ ਜਾਵਾਂਗੇ ਤਾਂ ਸਾਨੂੰ ਪੰਜਾਬ ਪੁਲਿਸ ਜਿਹੜੀ ਉਹ ਫੜੂਗੀ। ਔਰ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਦਾ ਵਧੀਆ ਫੈਸਲਾ ਵਾ, ਸਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਇਹ 'ਤੇ ਅਮਲ ਕਰਨਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।